ਹਾਂ, ਮੈਂ SDO PWD Gurdaspur Lovejeet Singh. ਹਾਂ, ਇਸ ਸੜਕ ਬਾਰੇ ਜਿਵੇਂ ਤੁਹਾਨੂੰ ਪਹਿਲਾਂ ਹੀ ਪਤਾ ਵਾ ਕਿ ਅਗਸਤ ਮਹੀਨੇ ਜਦੋਂ ਫਲੱਡ ਆਏ ਸੀ, ਉਹਦੇ ਵਿੱਚ ਕਾਫੀ ਸਮਾਂ ਇਹ ਫਲੱਡ ਵਿੱਚ ਰਹੀ ਸੜਕ, ਓਵਰਫਲੋ ਹੁੰਦਾ ਰਿਹਾ ਪਾਣੀ ਇਹਦੇ ਤੋਂ, ਜਿਹਦੇ ਕਰਕੇ ਸਮਾਂ ਬੀਤਣ ਦੇ ਨਾਲ ਹੌਲੀ ਹੌਲੀ ਕਰਕੇ ਇਹ 'ਚ ਥੋੜ੍ਹੇ ਪੈਚ ਬਣ ਗਏ ਅਤੇ ਪੋਟ ਹੋਲ ਬਣ ਗਏ ਅਤੇ ਜਿਹਦੇ ਕਰਕੇ ਥੋੜ੍ਹੀ ਸੜਕ ਖਰਾਬ ਹੋਣੀ ਸ਼ੁਰੂ ਹੋ ਗਈ ਸੀਗੀ ਬਹੁਤ ਜ਼ਿਆਦਾ ਅੱਗੇ ਜਾ ਕੇ। ਹਾਂ, ਵਿੱਚ ਜੀ ਕਰਕੇ ਆਪਾਂ ਥੋੜ੍ਹੀ ਬਹੁਤੀ ਇਹਦੀ ਰਿਪੇਅਰ ਕਰਵਾਈ ਸੀਗੀ ਤਾਂ ਜੋ ਲੋਕਾਂ ਨੂੰ ਥੋੜ੍ਹੀ ਮੁਸ਼ਕਲ ਦਿੱਕਤ ਜਿਹੜੀ ਉਹ ਆ ਰਹੀ ਹੈ ਉਹ ਘੱਟ ਹੋ ਸਕੇ। ਅਤੇ ਹੁਣ ਇਸ ਟਾਈਮ 'ਤੇ ਇਹ ਪੰਜਾਬ ਸਰਕਾਰ ਵੱਲੋਂ ਇਹ ਸੜਕ ਦੀ ਰਿਪੇਅਰ ਦੀ ਅਪਰੂਵਲ ਆ ਚੁੱਕੀ ਹੈ ਅਤੇ ਜਿਹਦੇ ਸੰਬੰਧੀ ਇਹ ਰਿਪੇਅਰ ਕਰਨ ਲਈ ਇਹਦੇ ਟੈਂਡਰ ਲਗਾ ਦਿੱਤੇ ਗਏ ਸੀਗੇ ਅਤੇ ਹੁਣ ਟੈਂਡਰ ਖੁੱਲ੍ਹ ਚੁੱਕੇ ਨੇ। ਹੁਣ ਇਹਦੀ ਫਾਈਨੈਂਸ਼ੀਅਲ ਅਤੇ ਟੈਕਨੀਕਲ ਪ੍ਰੋਸੀਡਿੰਗ ਹੋ ਰਹੀ ਹੈ ਅਤੇ ਉਸ ਤੋਂ ਬਾਅਦ ਹੁਣ ਚੋਣ ਜਾਬਤਾ ਦੇ ਨਿਯਮਾਂ ਅਨੁਸਾਰ ਇਹਦਾ ਕੰਮ ਅਲਾਟ ਕਰਾ ਕੇ ਅਤੇ ਜਲਦ ਤੋਂ ਜਲਦ ਹੀ ਆਪਾਂ ਇਹ ਕੰਮ ਸ਼ੁਰੂ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਦੇ ਵਿੱਚ ਜੇ ਸਾਨੂੰ ਚੋਣ ਜਾਬਤੇ ਵਿੱਚ ਜੇ ਪਰਮਿਸ਼ਨ ਮਿਲਦੀ ਹੈ ਇਹ ਕੰਮ ਨੂੰ ਵਿੱਚ ਕਰਨ ਦੀ ਲੋਕ ਹਿੱਤ ਵਿੱਚ, ਤਾਂ ਆਪਾਂ ਨਾਲ ਦੀ ਨਾਲ ਹੀ ਕੰਮ ਸ਼ੁਰੂ ਕਰਵਾ ਕੇ ਜਿਹੜੇ ਲੋਕਾਂ ਦੀ ਆ ਰਹੀ ਦਿੱਕਤ ਨੂੰ, ਸਮੱਸਿਆਵਾਂ ਨੂੰ ਆਪਾਂ ਜਲਦ ਤੋਂ ਜਲਦ ਹੱਲ ਕਰ ਦਿੱਤਾ ਜਾਵੇ।
ਸਰ, ਰਿਪੇਅਰ ਕੀਤੀ ਜਾਏਗੀ ਜਾਂ ਨਵੀਂ ਬਣਾਈ ਜਾਏਗੀ?
ਟੋਟਲ ਓਵਰਆਲ ਰਿਪੇਅਰ ਹੀ ਨਵੀਂ, ਮੇਰੀ ਸਾਰੀ ਬਿਟੂਮਨ ਸੜਕ ਦੀ ਹੀ ਬਿਟੂਮਨ ਰਿਪੇਅਰ ਹੋਏਗੀ, ਆਲ ਆਰ ਸੜਕ ਨਵੀਂ ਤਰ੍ਹਾਂ ਦੀ ਹੋ ਜਾਂਦੀ ਹੈ।
ਕਿੱਥੋਂ ਕੰਮ ਕਿੱਥੋਂ ਕਿੱਥੋਂ ਤੱਕ ਮਤਲਬ ਸ਼ੁਰੂ ਕੀਤਾ ਜਾਏਗਾ ਤੇ ਕਿੱਥੋਂ ਕਰਨਗੇ?
ਹਾਂ, ਮੇਰੇ ਲਈ ਗੁਰਦਾਸਪੁਰ ਤੋਂ ਸ਼ੁਰੂ ਹੋਣਾ ਲਾਇਬ੍ਰੇਰੀ ਚੌਂਕ ਤੋਂ ਅਤੇ ਮੁਕੇਰੀਆਂ ਜਿਹੜਾ ਆਪਣੇ ਬਿਆਸ ਰਾਵੀ ਤੇ ਰਾਵੀ ਬਿਆਸ ਦਾ ਜਿਹੜਾ ਪੁਲ ਵਾ, ਉਸ ਤੱਕ ਇਹ ਸਾਰੀ ਸੜਕ ਦੀ ਰਿਪੇਅਰ ਹੋਣੀ ਹੈ। ਅੱਗੇ ਜਿਹੜਾ ਪੈਂਦਾ ਹੁਸ਼ਿਆਰਪੁਰ ਦਾ ਪੈਂਦਾ, ਉਹਨਾਂ ਦੀ ਰਿਪੇਅਰ ਵੈਸੇ ਹੋ ਰਹੀ ਹੈ।